ਹਾਂ ਭਾਜੀ, ਮੈਂ ਆਪਣਾ ਪੇਜ ਤੇ ਪਾਈ ਹੈ।
ਬੱਸ ਦਾ ਟਰਾਲੀ ਦਾ ਐਕਸੀਡੈਂਟ ਹੋਇਆ ਜੀ। ਭੱਠਿਆਂ ਦੀ ਟਰਾਲੀ ਸੀਗੀ, ਇੱਕ ਲਾਈਟ ਟਰੈਕਟਰ ਦੀ ਫੜ ਰਹੀ ਸੀਗੀ। ਬੱਸ ਬਿਲਕੁਲ ਸਾਈਡ ਤੇ ਆਉਂਦੀ ਸੀ, ਮਗਰਲੀ ਸਾਈਡ ਵੀ ਦੇਖ ਲਓ, ਵਿੱਚ ਪੁੱਜ ਕੇ ਘੁੰਮੀ ਗੱਡੀ ਜਿੱਥੇ। ਆਹ ਟਰਾਲੀ ਇੱਥੇ ਤੱਕ ਮਾਰੀ ਆ ਉਹਨੇ, ਆਹ ਟੱਕ ਲਈ ਆ। ਡਰਾਈਵਰ ਸਾਡੇ ਜਿੰਨੇ ਸਟਾਫ ਦੇ ਬੰਦੇ ਸੀ, ਸਾਰੇ ਬਹੁਤ ਜ਼ਖਮੀ ਆ ਇਸ ਵੇਲੇ ਸਿਵਲ ਹਸਪੀਟਲ।
ਇੱਟਾਂ ਕਰ ਰਹੀ ਸਾਈਡ ਤੇ ਇੱਟਾਂ।
ਆਹ ਇੱਟਾਂ ਦੇਖ ਲਓ, ਹੁਣ ਤਾਂ ਆਏ ਸਾਈਡ। ਮੇਰਾ ਖਿਆਲ ਡਰਾਈਵਰ ਦੀ ਗਲਤੀ ਆ, ਮੌਕੇ ਤੋਂ ਭੱਜ ਗਏ। ਅਜੇ ਤੱਕ ਕੋਈ ਵੀ ਭੱਠਿਆਂ ਦਾ ਮੈਂਬਰ ਤੇ ਸਾਡੇ ਕੋਲ ਨਹੀਂ ਪਹੁੰਚਿਆ।
ਟਰੈਕਟਰ ਵਾਲਾ ਮੌਕੇ ਤੇ ਭੱਜ ਗਿਆ ਜੀ?
ਹਾਂ।
ਤਾਂ ਟਰੈਕਟਰ ਵਾਲੇ ਨੇ ਕਿਸੇ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜੀ?
ਨਹੀਂ ਕੀਤੀ, ਨਹੀਂ ਕੀਤੀ, ਬਿਲਕੁਲ ਨਹੀਂ ਕੀਤੀ ਕਿਸੇ ਨੂੰ ਵੀ, ਉਹ ਭੱਜ ਗਿਆ। ਹੁਣ ਟਰਾਲੀ ਪਿੱਛੇ ਕਰਾਈ ਆ ਤੇ ਰਾਹ ਚਲੋ ਚੱਲਦਾ ਹੋ ਜੂ, ਲੋਕਾਂ ਨੂੰ ਪਰੇਸ਼ਾਨੀ ਆਉਂਦੀ ਆ। ਉਹਨੇ ਕਿਸੇ ਨੂੰ ਨਹੀਂ ਪੁੱਛਿਆ, ਬੰਦੇ ਆਪ ਲਗਾਏ।
ਤੇ ਕਿੰਨੀਆਂ ਕੁ ਸਵਾਰੀਆਂ ਦੇ ਸੱਟਾਂ ਲੱਗੀਆਂ ਜੀ?
ਸਵਾਰੀਆਂ 6-7 ਸਵਾਰੀਆਂ ਜੀ, ਮੋਹਰਲੇ ਜਿਹੜੀ ਸੀਗੇ ਬੰਦੇ, ਸਟਾਫ ਦੇ ਬੰਦੇ ਵੀ ਆ ਵਿੱਚ।
ਉਹ ਇਸ ਵੇਲੇ ਕਿੱਥੇ ਦਾਖਲ ਆ ਜੀ ਬੰਦੇ?
ਹੁਸ਼ਿਆਰਪੁਰ ਸਿਵਲ ਦੇ ਵਿੱਚ।
ਸਿਵਲ ਦੇ ਵਿੱਚ ਦਾਖਲ ਆ ਜੀ।